ਦਰਬਾਰ ਸਾਹਿਬ ਦੇ ਰਸਤੇ ਵਿੱਚ ਹੋਟਲ ਪਾ ਕੇ ਬੈਠੇ ਲੋਕਾਂ ਵੱਲੋਂ ਗੁਰੂ ਘਰ ਜਾਂਦੇ ਸ਼ਰਧਾਲੂਆਂ ਨੂੰ ਇੰਜ ਹਾਕਾਂ ਮਾਰੀਆਂ ਜਾਂਦੀਆਂ ਹਨ, ਜਿਵੇਂ ਉਹ ਇੱਥੇ ਕੋਈ ਗਲਤ ਕੰਮ ਕਰਨ ਆਏ ਹੋਣ। ਇਹ ਕਹਿਣਾ ਹੈ ਦਰਬਾਰ ਸਾਹਿਬ ਨੂੰ ਜਾਂਦੇ ਰਸਤੇ ਵਿੱਚ ਹਾਕਾਂ ਮਾਰਨ ਵਾਲੇ ਹੋਟਲ ਵਾਲਿਆਂ ਨੂੰ ਝਾੜ ਪਾਉਣ ਆਏ ਨਿਹੰਗ ਸਿੰਘਾਂ ਦਾ, ਜਿਨ੍ਹਾਂ ਨੇ ਹੋਟਲ ਵਾਲਿਆਂ ਨੂੰ ਇੱਕ ਵਾਰ ਫਿਰ ਤੋਂ ਸਖਤ ਚੇਤਾਵਨੀ ਦਿੱਤੀ।
ਕੀ ਪਾਈ ਆ ਵੀ ਸਾਨੂੰ ਬਹੁਤ ਸਮੇਂ ਤੋਂ ਸੰਗਤਾਂ ਫੋਨ ਕਰ ਕਰਕੇ, ਮੈਸੇਜ ਕਰ ਕਰਕੇ, ਜਾਂ ਜਦੋਂ ਵੀ ਕਿਤੇ ਅਸੀਂ ਦਰਬਾਰ ਸਾਹਿਬ ਆਉਂਦੇ ਆ, ਸਾਨੂੰ ਸੰਗਤਾਂ ਮਿਲਦੀਆਂ ਨੇ, ਕਈ ਭੈਣਾਂ ਨੇ, ਕਈ ਵੀਰਾਂ ਨੇ ਸਾਨੂੰ ਇਹ ਗੱਲ ਕਹੀ ਆ ਵੀ ਜਦੋਂ ਵੀ ਅਸੀਂ ਆਉਂਦੇ ਆ ਜਾਂ ਸੰਗਤਾਂ ਆਉਂਦੀਆਂ ਨੇ ਦਰਬਾਰ ਸਾਹਿਬ ਵੱਲ ਨੂੰ, ਦਰਬਾਰ ਸਾਹਿਬ ਦੇ ਚਾਰੇ ਬੰਨੇ ਹੋਟਲ ਨੇ, ਹਰ ਹੋਟਲ ਦੇ ਅੱਗੇ ਇੱਕ ਬੰਦਾ ਖੜਿਆ ਹੁੰਦਾ ਜਿਹੜਾ ਆ ਰਹੇ ਭੈਣ ਭਰਾਵਾਂ ਨੂੰ, ਪਰਿਵਾਰਾਂ ਨੂੰ ਗੁੱਟੋਂ ਫੜ ਫੜ ਕੇ ਇਹ ਗੱਲ ਕਹਿੰਦਾ ਵੀ ਆਓ ਤੁਹਾਨੂੰ ਹੋਟਲ ਪ੍ਰੋਵਾਈਡ ਕਰਵਾਈਏ, ਪੰਜ ਸੌ ਰੁਪਏ ਦੇ ਵਿੱਚ ਰੂਮ ਮਿਲ ਜੂਗਾ ਤੁਹਾਨੂੰ ਘੰਟੇ ਵਾਸਤੇ। ਕਿਹੜੇ ਰੂਮ ਜਿਹੜੇ ਹੁੰਦੇ ਆ ਪੰਜ ਸੌ ਰੁਪਏ ਵਾਸਤੇ ਮਿਲਦੇ ਆ, ਪੰਜ ਸੌ ਰੁਪਏ 'ਚ ਮਿਲਦੇ ਆ ਘੰਟੇ ਵਾਸਤੇ। ਜੇ ਕਿਸੇ ਨੂੰ ਰੂਮ ਲੈਣਾ ਹੋਵੇ ਉਹ ਤਾਂ ਰਾਤ ਰਹੂਗਾ ਨਾ ਦਰਬਾਰ ਸਾਹਿਬ ਆਇਆ ਦਰਸ਼ਨ ਕਰਨ ਵਾਸਤੇ। ਤੇ ਪੰਜ ਸੌ ਦਾ ਮਤਲਬ ਕੀ ਆ ਵੀ ਇੱਥੇ ਧੰਦਾ ਕਰਵਾਇਆ ਜਾਂਦਾ ਹੋਟਲਾਂ ਦੇ ਵਿੱਚ। ਜਿਹੜੇ ਸਾਡੇ ਬੱਚੇ ਭਟਕੇ ਹੋਏ ਨੇ, ਧੀਆਂ ਭੈਣਾਂ ਗਲਤ ਕੰਮਾਂ ਵਾਸਤੇ ਆਉਂਦੇ ਨੇ ਹੋਟਲਾਂ ਦੇ ਵਿੱਚ, ਹੋਟਲਾਂ ਦੀ ਸੇਵਾ ਸੁਵਿਧਾ ਲੈਂਦੇ ਨੇ, ਉਹ ਉਹਨਾਂ ਲੋਕ ਲੋਕਾਂ ਦੀ ਕਰਕੇ ਉਹ ਹਰ ਇੱਕ ਨੂੰ ਸਮਝੀ ਜਾਂਦੇ ਨੇ ਵੀ ਇਹ ਸਾਰੇ ਸ਼ਾਇਦ ਇਸੇ ਕਰਕੇ ਆਉਂਦੇ ਨੇ। ਅਸੀਂ ਪਹਿਲਾਂ ਵੀ ਇੱਥੇ ਬੜੀ ਹੱਥ ਜੋੜ ਕੇ ਬੇਨਤੀ ਕਰ ਗਏ ਸੀਗੇ, ਹੋਟਲਾਂ ਦੇ ਮਾਲਕਾਂ ਨੂੰ ਬੇਨਤੀ ਕਰ ਗਏ ਸੀਗੇ, ਭਾਈ ਜਿਹੜਾ ਵੀ ਤੁਸੀਂ ਹੋਟਲ ਚਲਾਉਂਦੇ ਹੋ, ਜਿਹਨੂੰ ਲੋੜ ਹੋਊਗੀ ਉਹ ਆ ਕੇ ਤੁਹਾਡੇ ਹੋਟਲ 'ਚ ਅੰਦਰ ਆ ਕੇ ਰੂਮ ਮੰਗ ਲੂਗਾ, ਪਰ ਤੁਸੀਂ ਆਹ ਬੰਦੇ ਬਾਹਰ ਖੜੇ ਨਾ ਕਰੋ, ਇਹ ਨਸ਼ੇ ਕਰਦੇ ਨੇ, ਇਹਨਾਂ ਨੂੰ ਗਾਲੜ ਕਿਹਾ ਜਾਂਦਾ ਜੀ ਜਿਹੜੀ ਇਹਨਾਂ ਦੀ ਭਾਸ਼ਾ ਦੇ ਵਿੱਚ, ਤੇ ਨਸ਼ੇੜੀ ਨੇ ਸਾਰੇ। ਉਹ ਨਸ਼ੇ ਦੀ ਖਾਤਰ ਇਹਨਾਂ ਕੋਲ ਕਮਿਸ਼ਨ ਲੈਂਦੇ ਨੇ, ਇਹ ਹਰ ਕਸਟਮਰ ਦੀ ਪ੍ਰਤੀ ਕਸਟਮਰ ਉਹਨਾਂ ਨੂੰ ਕਮਿਸ਼ਨ ਦਿੰਦੇ ਨੇ ਤੇ ਉਸ ਨਸ਼ੇ ਨੂੰ ਲੈ ਕੇ ਉਹ ਨਸ਼ਾ ਕਰਦੇ ਆ।
ਕੀ ਲੱਗਦਾ ਜੀ, ਕਿਸੇ ਦਾ ਰਿਸ਼ਤਾ ਨਹੀਂ ਪੁੱਛਿਆ ਜਾਂਦਾ, ਚਾਹੇ ਉਹ ਮਾਂ ਪੁੱਤ ਹੋਵੇ, ਚਾਹੇ ਧੀ ਪਿਓ ਹੋਵੇ, ਫਿਰ ਵੀ ਕਮਰਾ ਪੁੱਛਿਆ ਜਾਂਦਾ ਇੱਕ ਦੋ ਘੰਟਿਆਂ ਦੇ ਲਈ?
ਮੈਨੂੰ ਫੋਨ ਮੈਨੂੰ ਫੋਨ ਆਇਆ ਸੀਗਾ ਇੱਕ ਵਾਰ, ਕਾਫੀ ਦਿਨ ਹੋ ਗਏ, ਵੀ ਇੱਕ ਮਾਤਾ ਸੀਗੀ, ਇੱਕ ਉਹਦਾ ਜਵਾਨ ਬੱਚਾ ਸੀ ਨਾਲ, ਤੇਰੇ ਵਾਂਗੂ ਯੰਗ ਸੀ, ਤੇ ਮਾਂ ਕਹਿੰਦੀ ਵੀ ਮੈਨੂੰ ਰੋਕਿਆ ਗਿਆ ਤੇ ਗੱਲ ਕਹੀ ਵੀ ਤੁਹਾਨੂੰ ਹੋਟਲ ਚਾਹੀਦਾ, ਕਿੰਨੇ ਚਿਰ ਵਾਸਤੇ ਚਾਹੀਦਾ, ਆਓ ਤੁਹਾਨੂੰ ਏਸੀ ਰੂਮ ਪ੍ਰੋਵਾਈਡ ਕਰ ਦਿੰਦੇ ਇੱਕ ਘੰਟੇ ਵਾਸਤੇ ਪੰਜ ਸੌ ਰੁਪਏ। ਆਂਦੀ ਮੈਂ ਮਰ ਚੱਲੀ, ਸ਼ਰਮ ਨਾਲ ਮਰ ਗਈ ਵੀ ਮੇਰਾ ਪੁੱਤ ਮੇਰੇ ਨਾਲ ਹੈ ਤੇ ਮੇਰੇ ਬਾਰੇ ਕੀ ਸੋਚੀ ਜਾਂਦੇ ਨੇ। ਦੱਸੋ ਹੁਣ ਕਿੱਥੇ ਖੜੇ ਹਾਂ ਅਸੀਂ, ਕਿੱਥੇ ਸਟੈਂਡ ਕਰਦੇ ਹਾਂ? ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਹੋਟਲ ਖੋਲ੍ਹੇ ਹੋਏ ਨੇ, ਜਿਨ੍ਹਾਂ ਲੋਕਾਂ ਨੇ ਇਹਨਾਂ ਨੇ ਹੋਟਲ ਖੋਲ੍ਹੇ ਹੋਏ ਨੇ, ਇਹ ਹੋਟਲ ਇਹਨਾਂ ਨੇ ਧੰਦਿਆਂ ਕਰਨ ਵਾਸਤੇ ਖੋਲ੍ਹੇ ਹੋਏ ਨੇ। ਇੱਥੇ ਤਾਂ ਇਹ ਵੀ ਪਤਾ ਲੱਗਦਾ ਵੀ ਇੱਥੇ ਜਿਹੜੇ ਹੋਟਲ ਨੇ, ਬਹੁਤਾਂਤ ਹੋਟਲਾਂ ਦੇ ਵਿੱਚ ਕੁੜੀਆਂ ਪ੍ਰੋਵਾਈਡ ਹੁੰਦੀਆਂ ਨੇ ਸੈਕਸ ਵਾਸਤੇ, ਸੈਕਸ ਗਰਲ ਪ੍ਰੋਵਾਈਡ ਹੁੰਦੀਆਂ ਨੇ ਪੈਸੇ ਦੇ ਕੇ, ਨਸ਼ਾ ਤੱਕ ਪ੍ਰੋਵਾਈਡ ਹੁੰਦਾ। ਇਹ ਇੱਕ ਰਿਕਾਰਡਿੰਗ ਵੀ ਸਾਡੇ ਕੋਲ ਸ਼ਾਇਦ ਪਈ ਹੋਊਗੀ ਸਿੰਘਾਂ ਕੋਲ।
ਤੇ ਕਾਰਵਾਈ ਹੋਏਗੀ ਕੀ ਪ੍ਰਸ਼ਾਸਨ?
ਤਾਂ ਪ੍ਰਸ਼ਾਸਨ ਕਰੇ ਨਾ ਬਾਊ, ਪ੍ਰਸ਼ਾਸਨ ਨੂੰ ਦਿਖਦਾ ਨਹੀਂ ਕੀ? ਅਸੀਂ ਕਿੰਨੀ ਵਾਰ ਦੱਸ ਚੁੱਕੇ ਹਾਂ ਪ੍ਰਸ਼ਾਸਨ ਨੂੰ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।